ਇੱਕ ਮਿੰਟ, ਇੱਕ ਮਿੰਟ, ਕੋਈ ਵਾਅਦਾ ਨਹੀਂ ਪੂਰਾ ਕਰ ਸਕੇ, ਪਰ ਅਸੀਂ ਕਿਸਾਨ ਨਹੀਂ ਮਰਵਾਏ। ਅੱਠ ਸੌ ਛਿਆਨਵੇਂ ਕਿਸਾਨ BJP ਨੇ ਮਰਵਾਏ ਨੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੈਠੋ।
ਲੱਗੇ ਹੋਏ ਨੇ, ਉਹ ਪੁੱਛ ਲਓ ਗੋਲਾ ਕੌਣ ਖਾਂਦਾ ਹੈ, ਗੋਲਾ ਕੌਣ ਖਾਣ ਲੱਗਿਆ ਹੋਇਆ? ਉਹ ਵੀ ਨਸ਼ਾ, ਗੋਲੇ ਵਾਲਾ, ਗੋਲੇ ਵਾਲਾ ਵੀ ਨਸ਼ਾ ਹੀ ਹੈ।
ਜਿਹੜਾ Sukhpalkhaira ਹੈ, ਉਹਦਾ ਮੈਨੂੰ ਇੱਥੇ ਕੋਈ ਲੱਭਦਾ ਹੀ ਨਹੀਂ, ਜਿਹੜੇ ਨੇ ਆ ਕੇ ਇੱਥੇ ਵਿਚਾਰੇ ਦਾ ਉਹ ਕਿੱਥੇ ਜਿੱਤ ਜੂ ਬਾਈ, ਉਹਦਾ ਤਾਂ ਇਹ ਨਹੀਂ ਪਤਾ। ਪਰ ਮੈਨੂੰ ਪਤਾ ਨਹੀਂ ਇਹਨਾਂ ਨੇ Congress ਵਾਲਿਆਂ ਨੇ ਉਹ ਤੇ ਕਿਵੇਂ ਭਰੋਸਾ ਕਰ ਲਿਆ। ਉਹ ਤੀਜੇ ਦਿਨ ਦਾ ਪਾਰਟੀ ਬਦਲ ਕੇ ਖੜ ਜਾਂਦਾ। ਪਹਿਲਾਂ ਉਹ ਚੁੱਕ ਕੇ ਪਹਿਲਾਂ ਚੁੱਕ ਕੇ ਆਮ ਆਦਮੀ ਪਾਰਟੀ 'ਚ ਆ ਗਿਆ, ਫਿਰ ਉਹਨੇ ਆਪਣੀ ਪਾਰਟੀ ਬਣਾ ਲਈ, ਫਿਰ ਉਹ ਜਾ ਕੇ ਕੈਪਟਨ ਅਮਰਿੰਦਰ ਦੇ ਪੈਰਾਂ 'ਚ ਡਿੱਗ
ਦੀ ਗੱਲ ਨਾ ਕਰੋ।
ਤੁਹਾਡੀ ਵਾਰੀ ਆਊਗੀ ਬੋਲਿਓ। ਨਾ ਜੀ ਨਾ, ਜਦੋਂ ਤੁਹਾਡੀ ਵਾਰੀ ਆਊ ਬੋਲਿਓ।
ਕਿ ਇਹ ਕਹਿੰਦੇ ਨੇ ਭ੍ਰਸ਼ਟਾਚਾਰ ਤੇ ਗੱਲ ਕਰਾਂਗੇ।
ਸੀਐਮ ਸਾਹਿਬ ਕਿਸਾਨੀ ਦੇ ਹਰ ਮੁੱਦੇ ਤੇ ਖੜੇ ਨੇ, ਹਰ ਮੁੱਦਾ ਉਹ ਪਰਸਨਲੀ ਨਾਲ ਬਹਿ ਕੇ ਨਿਬੇੜ ਰਹੇ ਨੇ।
ਉਹ ਇੱਕ ਮਿੰਟ, ਉਹ ਭ੍ਰਸ਼ਟ ਉਹ ਭ੍ਰਸ਼ਟਾਚਾਰ ਦੀ ਭ੍ਰਸ਼ਟ ਭ੍ਰਸ਼ਟਾਚਾਰ ਦੀ ਇਹ ਗੱਲ ਕਰਦੇ ਨੇ।
ਬੰਨ ਕੇ ਬੇਨਤੀ ਹੈ, ਹੱਥ ਬੰਨ ਕੇ ਬੇਨਤੀ ਹੈ।
ਉਹ ਭ੍ਰਸ਼ਟ
ਇੱਕ ਮਿੰਟ, ਆਪਾਂ ਸਵਾਲ ਸਵਾਲ ਲੈ ਲਈਏ।
ਹਜ਼ਾਰ ਹਜ਼ਾਰ ਰੁਪਏ ਨੂੰ ਕਹੀ ਜਾਂਦੇ ਨੇ। ਅੱਠ ਸੌ ਛਿਆਨਵੇਂ ਕਿਸਾਨ ਮਰਵਾਤੇ, ਉਹਦਾ ਕੌਣ ਜ਼ਿੰਮੇਵਾਰ ਆ? ਬੇਗੁਨਾਹ ਕਿਸਾਨ ਮਰਵਾਤੇ, ਇਹ ਗੱਲਾਂ ਮਾਰਦੇ ਨੇ। ਸ਼ਰਮ ਆਣੀ ਚਾਹੀਦੀ ਪੰਜਾਬ ਦੇ ਵਿੱਚ BJP ਨੂੰ।
ਇਹ ਸੀ ਕਿ ਹਵਾ ਬਣੂ, ਮੈਨੂੰ ਖਹਿਰੇ ਨੂੰ ਚੁੱਕਣਗੇ। ਤੁਸੀਂ ਗਰਾਊਂਡਾਂ ਤੇ ਜਾ ਕੇ ਦੇਖ ਲਓ, ਇੱਥੇ ਹੀ ਦੇਖ ਲਓ, ਇੱਕ ਬੰਦਾ ਨਹੀਂ ਦਿਖਦਾ ਖਹਿਰੇ ਦਾ, ਜੇ ਦਿਖਦਾ ਤਾਂ ਦੱਸ।
ਅਕਾਲੀ ਦਲ ਵਾਲਿਆਂ ਨੇ ਨਸ਼ੇ ਦੀ ਗੱਲ ਕਰੀ ਹੈ। ਆ ਮੇਰੇ ਵੀਰ ਖੜੇ ਨੇ, ਕਹਿੰਦੇ ਨਸ਼ਾ ਬਹੁਤ ਜ਼ਿਆਦਾ ਚੱਲ ਪਿਆ। ਮੈਂ ਇਹਨਾਂ ਨੂੰ ਐ ਪੁੱਛਣਾ ਚਾਹਣਾ, ਇਹ ਨਸ਼ਾ ਸ਼ੁਰੂ ਕਿਹਨੇ ਕਰਿਆ ਸੀਗਾ? ਇਹ ਨਸ਼ਾ ਸ਼ੁਰੂ ਕਿਹਨੇ ਕਰਿਆ?
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
BJP ਇੱਕ ਇਹੀ ਜਿਹੀ ਪਾਰਟੀ ਹੈ ਜਿਹਨੇ ਅੱਜ ਤੱਕ ਕਿਸੇ ਕਿਸਾਨ ਤੇ ਲਾਠੀ ਤੱਕ ਨਹੀਂ ਚੱਕੀ।
ਤਾਂ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਖੜੇ ਆ ਤੇ Dhuri ਸ਼ਹਿਰ ਦੇ ਵਿੱਚ, ਜੀ ਹਾਂ, ਦੱਸ ਦਈਏ ਕਿ ਇੱਥੋਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਗੁਰਮੀਤ ਸਿੰਘ ਮੀਤ ਹੇਅਰ, ਜੋ ਕਿ ਕੈਬਨਿਟ ਮੰਤਰੀ ਨੇ, ਉਹਨਾਂ ਦੇ ਉੱਪਰ ਦਾਅ ਖੇਡਿਆ ਗਿਆ ਤੇ ਦੂਜੇ ਪਾਸੇ ਸੀਟਿੰਗ ਐਮਪੀ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਤੇ ਉਸ ਤੋਂ ਬਾਅਦ Congress ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਹੋਣਾ ਨੂੰ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਕਬਾਲ ਸਿੰਘ ਝੁੰਦਾ ਹੋਣਾ ਨੂੰ ਟਿਕਟ ਦਿੱਤੀ ਗਈ ਹੈ। ਤਾਂ ਸਾਰੇ ਕੈਂਡੀਡੇਟਸ ਦੇ ਸਪੋਰਟਰਸ, ਵਰਕਰ ਉਹਨਾਂ ਦੇ ਨਾਲ ਨੇ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਔਰ DEBATE ਕਰਾਂਗੇ ਪੂਰੇ ਮਸਲਿਆਂ ਦੇ ਉੱਪਰ, ਭਖਦੇ ਮੁੱਦਿਆਂ ਦੇ ਉੱਪਰ ਕਿ ਆਖਰਕਾਰ ਕਿਹੜੇ ਐਮਪੀ ਨੇ ਕੀ ਕੰਮ ਕੀਤਾ ਤੇ ਕਿਹੜੇ ਐਮਪੀ ਤੋਂ ਕਿਹੜੇ ਮੁੱਦੇ ਉਠਾਉਣ ਦੇ ਉਹਨਾਂ ਨੂੰ ਉਮੀਦ ਆ। ਜੇ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਜੇ ਐਮਪੀ ਦੀ ਗੱਲ ਕਰੀਏ ਤਾਂ ਸਿਮਰਨਜੀਤ ਸਿੰਘ ਮਾਨ ਜੋ ਕਿ ਮੌਜੂਦਾ ਐਮਪੀ ਨੇ ਸੰਗਰੂਰ ਤੋਂ, ਤਾਂ ਉਹਨਾਂ ਦੇ ਵੀ ਜਿਹੜਾ ਸਮਰਥਕ ਪਹੁੰਚੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਸ਼ੁਰੂਆਤ ਕਰਾਂਗੇ ਕਿਉਂਕਿ ਸਿਮਰਨਜੀਤ ਸਿੰਘ ਮਾਨ ਹੋਣਾ ਨੂੰ ਪਿਛਲੇ ਲੋਕ ਸਭਾ ਦੇ ਵਿੱਚ ਜਦੋਂ ਬਾਈ Election ਹੁੰਦੀ ਆ ਤਾਂ ਉਸ ਸਮੇਂ ਜਿੱਤ ਪ੍ਰਾਪਤ ਹੋਈ ਸੀ। ਤਾਂ ਉਹ ਪੁੱਛਦੇ ਹਾਂ, ਗੱਲਬਾਤ ਕਰਦੇ ਕਿ ਸਾਰੇ ਮੁੱਦੇ ਜਿਹੜੇ ਹੱਲ ਹੋਏ ਨੇ ਜਾਂ ਫਿਰ ਹਜੇ ਪੈਂਡਿੰਗ ਤੇ ਕਿਹੜੇ ਮੁੱਦਿਆਂ ਦੇ ਆਧਾਰ ਤੇ ਉੱਪਰ ਉਹ ਜਾ ਕੇ ਲੋਕਾਂ ਦੇ ਵਿੱਚ ਵੋਟ ਮੰਗ ਰਹੇ ਨੇ। ਬਾਈ ਜੀ, ਪਹਿਲਾਂ ਤਾਂ ਜਦੋਂ ਸਿਮਰਨਜੀਤ ਸਿੰਘ ਮਾਨ ਹੋਣਾ ਨੂੰ ਜਿਤਾਇਆ ਗਿਆ, ਉਸ ਤੋਂ ਬਾਅਦ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਗੱਲ ਹੋਈ, ਤੁਹਾਨੂੰ ਲੱਗਦਾ ਕਿ ਜਿਹੜੇ ਮੁੱਦਿਆਂ ਦੇ ਉੱਪਰ ਗੱਲ ਹੋਈ ਸੀ ਉਹ ਮੁੱਦੇ ਪੂਰੇ ਕੀਤੇ ਨੇ?
ਬਿਲਕੁਲ ਭਾਜੀ, ਡੇਢ ਸਾਲ ਦਾ ਸਮਾਂ ਮਿਲਿਆ ਸੀਗਾ ਮਾਨ ਸਾਹਿਬ ਨੂੰ ਐਮਪੀ, ਜਿੰਨਾ ਕੁ ਸਾਨੂੰ ਫੰਡ ਮਿਲਿਆ, ਉਸ ਤੋਂ ਬਾਅਦ ਮਾਨ ਸਾਹਿਬ ਨੂੰ ਇਨਾਮ ਦੇ ਤੌਰ ਤੇ ਡੇਢ ਕਰੋੜ ਰੁਪਇਆ ਫਾਲਤੂ ਮਿਲਿਆ। ਕਿਉਂ? ਜਿਹੜਾ ਪੈਸਾ ਸਹੀ ਜਗ੍ਹਾ ਤੇ ਲੱਗਿਆ ਹਨਾ ਜੀ, ਕੱਲੇ ਕੱਲੇ ਪਿੰਡ 'ਚ ਫੰਡ ਪਹੁੰਚਿਆ, ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ ਕੰਮ ਹੋਇਆ ਜੀ ਪਿੰਡਾਂ 'ਚ। ਪਿੰਡਾਂ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ, ਤੁਹਾਡਾ ਚੈਨਲ ਹੈ, ਚੈਨਲ ਦੇ ਮਾਧਿਅਮ ਤੋਂ ਤੁਸੀਂ ਦੇਖੋ ਕੱਲਾ ਕੱਲਾ ਕੰਮ ਹੋਇਆ ਤੇ ਤਾਂ ਬਾਕੀ ਜਿਹੜਾ ਰਿਜ਼ਲਟ ਆ ਲੋਕ ਤੁਹਾਨੂੰ ਇੱਕ ਜੂਨ ਨੂੰ ਦੇਣਗੇ, ਮਾਨ ਸਾਹਿਬ ਨੂੰ ਜਿਤਾਉਣਗੇ ਵੱਡੀ ਲੀਡ ਨਾਲ।
ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਤਰਫ ਵੀ ਚੱਲਾਂ, ਕਿਉਂਕਿ ਸੱਤਾਧਾਰੀ ਧਿਰ ਇਸ ਵੇਲੇ ਪੰਜਾਬ ਦੇ ਵਿੱਚ। ਗੁਰਮੀਤ ਸਿੰਘ ਮੀਤ ਹੇਅਰ ਹੋਣਾ ਦੇ ਉੱਪਰ ਦਾਅ ਖੇਡਿਆ ਗਿਆ, ਜੋ ਕਿ ਮੌਜੂਦਾ ਕੈਬਨਿਟ ਮੰਤਰੀ ਵੀ ਨੇ, ਤੇ ਹਾਲਾਂਕਿ ਸਿਮਰਨਜੀਤ ਸਿੰਘ ਮਾਨ ਪਿਛਲੀ ਵਾਰ ਜਿੱਤਿਆ, ਤਾਂ ਉਹਨਾਂ ਸਮਰਥਕਾਂ ਦਾ ਕਹਿਣਾ ਕਿ ਅਸੀਂ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਕੰਮ ਕੀਤਾ ਹੈ, ਸਾਨੂੰ ਪਰ ਟਾਈਮ ਹੀ ਡੇਢ ਸਾਲ ਦਾ ਮਿਲਿਆ ਸੀ।
ਨਮਸਕਾਰ ਜੀ ਸਾਰਿਆਂ ਨੂੰ, ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਪ੍ਰਿਓ ਪੰਜਾਬ ਦਾ। ਦਾਅ ਲਈ ਕੋਈ ਗੱਲ ਨਹੀਂ ਜੀ, ਗੁਰਮੀਤ ਮੀਤ ਹੇਅਰ ਦੀ ਨੌਜਵਾਨ ਸਾਥੀ, ਉਹ ਆਪਣਾ ਸਾਡਾ ਯੂਥ ਆਗੂ, ਬਹੁਤ ਪਾਰਟੀ 'ਚ ਮਿਹਨਤ ਕੀਤੀ ਹੈ। ਜਿਸ ਤਰ੍ਹਾਂ ਦੀ ਵੀ ਹਾਈ ਕਮਾਂਡ ਨੇ ਉਹਦੀ ਸੇਵਾ ਲਾਈ ਹੈ, ਉਸਨੇ ਉਹ ਮੰਨਿਆ ਹੈਗਾ। ਉਹ ਐਮਪੀ ਦੀ ਸੀਟ ਲ- ਲੜ ਰਹੇ ਨੇ ਔਰ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਨੇ ਔਰ ਬਹੁਤ ਵਧੀਆ ਕੰਮ ਹੋ ਰਹੇ ਨੇ ਜੀ। ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਬਹੁਤ ਵਧੀਆ ਕੰਮ ਹੋ ਰਹੇ ਨੇ, ਕੋਈ ਐਸੀ ਗੱਲ ਨਹੀਂ ਹੈ। ਪੂਰਾ ਪੰਜਾਬ ਸਰਕਾਰ ਦੇ ਨਾਲ ਹੈ ਔਰ ਵਿਕਾਸ ਦੇ ਨਾਂ ਤੇ ਅਸੀਂ ਵੋਟਾਂ ਮੰਗਦੇ ਹਾਂ। ਔਰ ਮੇਨ ਮੁੱਦੇ ਦੇਖੋ, ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹੈਗੇ, ਜਿਹੜੇ ਮੇਨ ਮੁੱਦੇ ਨੇਗੇ, ਮਹਿੰਗਾਈ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੋਇਆ, ਬੇਰੁਜ਼ਗਾਰੀ ਦਾ ਮੁੱਦਾ ਬਹੁਤ ਵੱਡਾ, ਭ੍ਰਿਸ਼ਟਾਚਾਰ ਦਾ ਮੁੱਦਾ, ਇਹ ਸਭ ਸੈਂਟਰ ਨੂੰ ਚਾਹੀਦਾ ਇਹਨਾਂ ਤੇ ਕੰਟਰੋਲ ਕਰਨਾ, ਤਾਂ ਕਿ ਆਮ ਲੋਕਾਂ ਦੀ ਜਿਹੜੀ ਰੋਟੀ, ਕੱਪੜਾ ਔਰ ਮਕਾਨ ਜਿਹੜਾ ਅੱਜ ਮੁੱਖ ਲੋੜਾਂ ਨੇ, ਉਹੀ ਦੂਰ ਹੋਈਆਂ ਹੋਈਆਂ ਨੇ। ਪਰ ਪੰਜਾਬ ਸਰਕਾਰ ਵੱਲੋਂ ਹਰੇਕ ਚੀਜ਼ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਮ ਲੋਕਾਂ ਦਾ ਪੂਰਾ ਖਿਆਲ ਰੱਖਿਆ ਜਾਵੇ। ਧੰਨਵਾਦ।
BJP ਦੀ ਜੇ ਗੱਲ ਕਰੀ ਤਾਂ ਹਜੇ ਤੱਕ ਕੈਂਡੀਡੇਟ ਐਲਾਨਿਆ ਨਹੀਂ। ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ BJP ਨੂੰ ਕੋਈ ਕੈਂਡੀਡੇਟ ਮੂਹਰੇ ਨਹੀਂ ਆ ਰਿਹਾ ਲੜਨ ਨੂੰ।
ਕੈਂਡੀਡੇਟਾਂ ਦੀ ਕੋਈ ਕਮੀ ਨਹੀਂ ਹੈ, ਕਮਲ ਕਾ ਫੂਲ ਕਭੀ ਨਾ ਭੂਲ। ਕੈਂਡੀਡੇਟ ਆ ਜਾਏਗਾ, ਨੋਮੀਨੇਸ਼ਨ ਟਾਈਮ ਤੋਂ ਪਹਿਲਾਂ ਹੋ ਜਾਏਗੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜਾਣੀ ਕਹਿੰਦੇ ਵੀਹ ਪੱਚੀ ਰਹਿ ਗਏ ਆ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਕੋਈ ਨੋਮੀਨੇਸ਼ਨ ਖਤਮ ਤਾਂ ਨਹੀਂ ਹੋਈ। ਨੋਮੀਨੇਸ਼ਨ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਕੈਂਡੀਡੇਟ ਆ ਜਾਏਗਾ, ਕੋਈ ਦਿੱਕਤ ਨਹੀਂ ਹੈ। ਸਾਡਾ ਚੋਣ ਪ੍ਰਚਾਰ ਜਿਹੜਾ ਚੱਲ ਰਿਹਾ, ਕਮਲ ਦਾ ਫੁੱਲ, ਸਾਰੇ ਵਰਕਰ ਲੱਗੇ ਹੋਏ ਆ, ਕੰਮ ਹੋ ਰਿਹਾ ਹੈ।
ਕੈਂਡੀਡੇਟ ਹੀ ਤਿੰਨ ਚਾਰ ਕੈਂਡੀਡੇਟ ਨੇ ਜਿਨ੍ਹਾਂ ਦੀ ਮਤਲਬ ਕਿ ਐਨਾਲਾਈਜ਼ ਹੋ ਰਿਹਾ ਤੇ ਉਹਨਾਂ ਦੇ ਵਿੱਚੋਂ ਹੀ ਅਸੀਂ ਇੱਕ ਕੈਂਡੀਡੇਟ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਨੂੰ ਸਾਹਮਣੇ ਆ ਜਾਏਗਾ, ਚਿਹਰਾ ਸਾਹਮਣੇ ਆ ਜਾਏਗਾ। ਲੋਗੋ ਸਾਡਾ ਸਭ ਨੂੰ ਪਤਾ ਹੀ ਹੈ, ਕਮਲ ਕਾ ਫੁੱਲ ਕਭੀ ਨਾ ਭੂਲ, ਜਿਵੇਂ ਕਿ ਸਾਡੇ ਸੀਨੀਅਰ ਆਗੂ ਨੇ ਦੱਸਿਆ। ਤੇ ਬਾਕੀ pro punjab tv ਦਾ ਮਨਦੀਪ ਸਿੰਘ ਜੀ ਦਾ ਤੁਹਾਡਾ ਸਵਾਗਤ ਕਰਦੇ ਹਾਂ ਅਸੀਂ Dhuri ਪਹੁੰਚਣ ਤੇ। ਜਿਵੇਂ ਕਿ ਸਾਡਾ ਹਲਕਾ ਸੀਐਮ ਸਿਟੀ ਹੈ, ਸੀਐਮ ਸਿਟੀ ਦੇ ਨਾਂ ਤੇ ਸਾਨੂੰ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਮਹਿਸੂਸ ਹੁੰਦਾ ਵੀ ਸਾਡਾ ਹਲਕਾ ਮਤਲਬ ਕਿ ਜਿਹੜਾ ਸੀਐਮ ਸਿਟੀ ਹੈ। ਜਿੱਥੇ ਆਪਾਂ ਸਰਕਾਰੀ ਹਸਪਤਾਲਾਂ ਦੀ ਗੱਲ ਕਰੀਏ, ਉੱਥੇ ਵੀ ਅਲਟਰਾਸਾਊਂਡ ਮਸ਼ੀਨ ਸਾਡੇ ਇੱਕ ਐਨ ਆਰ ਆਈ ਵੀਰ ਨੇ ਦਾਨ ਚ ਦਿੱਤੀ ਹੈ। ਦੇਖੋ, ਐਡਾ ਸੀਐਮ ਸਿਟੀ ਹੋਣ ਦੇ ਬਾਵਜੂਦ ਬੱਸ ਸਟੈਂਡ ਦਾ ਉੱਥੇ ਕੋਈ ਬੱਸ ਨਹੀਂ ਖੜਦੀ, ਨਾਮ ਦਾ ਹੀ ਹੈ।
ਇਹਦਾ ਜਵਾਬ ਆਪਾਂ ਲੈ ਲੈਂਦੇ ਹਾਂ, ਆਮ ਆਦਮੀ ਪਾਰਟੀ ਦੇ ਖੜੇ ਨੇ ਇੱਥੇ। ਅ, ਕਹਿੰਦੇ ਅਲਟਰਾਸਾਊਂਡ ਮਸ਼ੀਨ ਨਹੀਂ ਸੀਗੀ, ਉਹ ਵੀ ਕਹਿੰਦੇ ਹੁਣ ਮਸਾਂ ਕਿਸੇ ਐਨ ਆਰ ਆਈ ਨੇ ਦਾਨ ਕੀਤੀ ਹੈ।
ਅ, ਅਸੀਂ ਹਲਕੇ ਦੀ ਗੱਲ ਕਰੀਏ Dhuri ਦੀ, ਤਾਂ ਸੀਐਮ ਸਾਹਿਬ ਜਿਹੜੇ ਨੇ ਉਹਨਾਂ ਨੇ ਹਸਪੀਟਲ ਦੀ ਜਿਹੜੀ ਉਸਾਰੀ ਆ ਉਹਦਾ ਕੰਮ ਸ਼ੁਰੂ ਹੋ ਚੁੱਕਿਆ, ਬੀਮ ਤਿਆਰ ਨੇ, ਅਠਾਰਾਂ ਤੋਂ ਲੈ ਕੇ ਪੱਚੀ ਕਰੋੜ ਰੁਪਇਆ ਲੱਗਣਾ, ਜਿਹਦਾ ਕੰਮ ਜੰਗੀ ਪੱਧਰ ਤੇ ਸ਼ੁਰੂ ਹੋ ਚੁੱਕਿਆ। ਅਲਟਰਾਸਾਊਂਡ ਦੀ ਮਸ਼ੀਨ ਦੀ ਗੱਲ ਨਹੀਂ ਕਰਦੇ ਅਸੀਂ, ਪੂਰੇ ਹਸਪੀਟਲ ਦੀ ਗੱਲ ਕਰਦੇ ਹਾਂ, ਅਸੀਂ ਮੁੱਢਲੀ ਸਹੂਲਤਾਂ ਦੀ ਗੱਲ ਕਰਦੇ ਹਾਂ।
ਅਲਟਰਾਸਾਊਂਡ ਮਸ਼ੀਨ ਵੀ ਹਸਪੀਟਲ ਦੇ ਵਿੱਚ ਆ ਚੁੱਕੀ ਹੈ। ਠੀਕ ਹੈ, ਸਮਾਂ ਲੱਗ ਗਿਆ, ਪਰ ਅਲਟਰਾਸਾਊਂਡ ਦੀ ਮਸ਼ੀਨ ਹਸਪੀਟਲ ਦੇ ਵਿੱਚ ਆ ਚੁੱਕੀ ਹੈ ਔਰ ਇੱਕ ਵਧੀਆ ਪੱਧਰ ਦਾ ਜਿਹੜਾ ਹਸਪੀਟਲ ਹੈ, ਟਰਾਮਾ ਸੈਂਟਰ ਵੀ ਇਸ ਦੇ ਵਿੱਚ ਬਣਨਾ ਹੈ ਔਰ ਵਧੀਆ ਕਿਸਮ ਦਾ ਹਸਪੀਟਲ ਜਿਹੜਾ ਹੈ ਤਿਆਰ ਹੋ ਰਿਹਾ।
BJP ਦਾ ਕਹਿਣਾ, BJP ਦੇ ਵਰਕਰ ਜਿਹੜੇ ਉਹ ਕਹਿ ਰਹੇ ਨੇ, ਕਹਿੰਦੇ ਕਿ ਸਾਨੂੰ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ, ਲੱਗਦੇ ਨਹੀਂ ਕਿ ਸੀਐਮ ਦੀ ਹੋਮ ਹਲਕਾ ਇਹ।
ਸਭ ਤੋਂ ਵੱਡੀ ਮੰਗ ਸਰਦਾਰ ਸਾਹਿਬ, ਸਭ
ਨਹੀਂ ਹੋਇਆ, ਜੇ ਚੰਗੀ ਗੱਲ ਹੈ, ਇਹਨਾਂ ਨੂੰ ਫਾਇਦਾ ਨਹੀਂ ਹੋਇਆ ਇਹਦਾ, ਜਿਹੜੇ ਬਿਮਾਰ ਹੁੰਦੇ ਨੇ, ਬਜ਼ੁਰਗ ਨੇ ਜਿਹੜੇ, ਉਹਨਾਂ ਨੂੰ ਫਾਇਦਾ ਹੈ। ਚਲੋ ਇਹ ਬਿਮਾਰ ਨਹੀਂ ਹੋਏ, ਚੰਗੀ ਗੱਲ ਹੈ।
ਸਭ ਤੋਂ ਵੱਡੀ ਮੰਗ।
ਜੀ ਜੀ
ਇਹ ਆਮ ਆਦਮੀ ਪਾਰਟੀ ਕਹਿ ਰਹੀ ਅਸੀਂ ਵਿਕਾਸ ਕੀਤਾ ਹੈ। Dhuri ਦੇ ਹ- ਹਸਪਤਾਲ ਦੇ ਵਿਕਾਸ ਦੀ ਗੱਲ ਛੱਡੋ, ਮੈਡੀਕਲ ਕਾਲਜ ਮਸਤੂਆਣੇ ਤੇ ਇੱਕ ਇੱਟ ਲੱਗੀ ਹੈ? ਦੱਸੋ। ਮੀਤ ਹੇਰ ਆਪਦੀ ਜ਼ਬਾਨੀ ਦਸ ਸਟੇਡੀਅਮ ਗਿਣਾ ਦੇ ਵੀ ਸੰਗਰੂਰ ਜ਼ਿਲ੍ਹੇ 'ਚ ਉਹਨੇ ਦਸ ਸਟੇਡੀਅਮ ਬਣਾਏ ਹੈ, ਜ਼ਬਾਨੀ ਗਿਣਾ ਦੇ।
ਹੋਮ ਸਿਟੀ ਆ, ਪਰ ਦੂਜੇ ਪਾਸੇ ਗੱਲ ਕਰੀ ਜਾਵੇ ਤਾਂ ਅ, ਮੀਤ ਹੇਰ ਹੋਣਾ ਦਾ ਕਹਿਣਾ ਕਿ ਅਸੀਂ ਵੱਡੇ ਮਾਰਜਨ ਨਾਲ ਇੱਥੋਂ ਜਿੱਤਾਂਗੇ।
ਜਿਹੜੀਆਂ ਸਾਰੀਆਂ ਪਾਰਟੀਆਂ ਨੇ ਕੇਂਦਰ ਦੀ ਸੁਰ ਨਾਲ ਸੁਰ ਮਿਲਾ ਕੇ ਗੱਲ ਕਰ ਰਹੀਆਂ ਨੇ। ਕੇਵਲ ਇੱਕੋ ਹੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੇ ਹਿੱਤਾਂ ਪਿੱਛੇ ਲੜ ਰਹੀ ਆ। ਜੋ Congress ਹੈ, ਇਹਨੇ ਸਾਨੂੰ ਲੁੱਟ ਕੇ ਖੂਬ ਲੁੱਟਿਆ, ਸਾਡੇ ਧਾਰਮਿਕ ਸਥਾਨਾਂ ਤੇ ਟੈਂਕ ਚਾੜ੍ਹੇ, ਸਾਡੀ ਪੰਜਾਬ ਦੀ ਰਾਜਧਾਨੀ ਖੋਹੀ, ਸਾਡੇ ਪੰਜਾਬੀ ਇਲਾਕੇ ਖੋਹੇ, ਸਾਡਾ ਪਾਣੀ ਖੋਹਿਆ ਤੇ ਪ- ਇਹ ਤਾਂ Congress ਨੇ ਤਾਂ ਲੁੱਟ ਮਚਾ ਲਈ। ਹੁਣ ਤੁਸੀਂ ਆ ਜਾਓ ਇਹਦੇ BJP ਤੇ। ਮੋਦੀ ਕੀ ਕਰ ਰਿਹਾ ਹੈ? ਜਿਵੇਂ ਮਤਰੇਈ ਮਾਂ ਵਾਲਾ ਵਿਤਕਰਾ ਕਰਨਾ ਹੁੰਦਾ ਹੈ, ਮੋਦੀ ਪੰਜਾਬ ਨਾਲ ਉਸ ਤਰ੍ਹਾਂ ਕਰ ਰਿਹਾ ਹੈ। ਇੱਕ ਰਜੀਵ ਦੇ ਕਾਤਲਾਂ ਨੂੰ ਉਹ ਛੱਡ ਸਕਦਾ ਹੈ, ਪਰੰਤੂ ਜਿਹੜੇ ਸਾਡੇ ਬੰਦੀ ਸਿੰਘ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰੀਆਂ ਨੂੰ ਪੰਦਰਾਂ ਪੰਦਰਾਂ ਸਾਲ ਉੱਪਰ ਦੀ ਹੋ ਗਏ, ਤੀਹ ਤੀਹ ਸਾਲ ਤੋਂ ਉੱਪਰ ਹੋ ਗਏ, ਉਹਨਾਂ ਨੂੰ ਛੱਡ ਨਹੀਂ ਰਹੇ। ਤੇ ਜੇ ਬੇਟਾ ਤੁਸੀਂ ਨਾ ਬੋਲੋ,
ਨਾ ਕਹੋ ਬੰਦੀ ਕੱਲੇ, ਸਾਰੇ ਬੰਦੀ, ਸਾਰੇ ਬੰਦੀਆਂ ਦੀ ਗੱਲ ਕਰੋ, ਕੱਲੇ ਬੰਦੀ ਸਿੰਘਾਂ ਦੀ ਗੱਲ ਨਾ ਕਰੋ।
ਜਦੋਂ ਤੁਹਾਡੀ ਵਾਰੀ ਆਊਗੀ ਬੋਲਿਓ। ਨਾ ਜੀ ਨਾ, ਜਦੋਂ ਤੁਹਾਡੀ ਵਾਰੀ ਆਊ ਬੋਲਿਓ। ਗੱਲ।
ਸਾਰੇ ਬੰਦੀਆਂ ਦੀ ਗੱਲ ਕਰੋ ਵੀ ਬੰਦੀਆਂ ਨੂੰ।
ਤਾਂ Congress ਤੋਂ ਵੀ ਜਵਾਬ ਜ਼ਰੂਰ ਲੈ ਲਈਏ। ਤਾਂ ਕਹਿਣਾ ਕਹਿੰਦੇ Congress ਨੇ ਤਾਂ ਕਹਿੰਦੇ ਕਹਿੰਦੇ ਕਾਂਗ ਹਾਂ ਹਾਂ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਕਿ Congress ਨੇ ਤਾਂ ਕਹਿੰਦੇ ਕੁਝ ਕੰਮ ਹੀ ਨਹੀਂ ਕੀਤਾ, ਕਹਿੰਦੇ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ।
ਮੈਂ Congrਸ ਵੱਲੋਂ ਖੜਾ। ਗੱਲ ਐ ਹੈ, ਜਿਹੜਾ ਪਾਰਲੀਮੈਂਟ ਦਾ Election ਹੈ ਨਾ, ਉਹਦੇ 'ਚ ਕੋਈ ਅਕਾਲੀ ਦਲ ਦਾ ਰੋਲ ਹੈ, ਨਾ ਕਿਸੇ ਹੋਰ ਪਾਰਟੀ ਦਾ ਰੋਲ ਹੈ। ਇਹ ਲੜਾਈ ਹੈ BJP ਤੇ Congress ਦੀ। ਕਿਸੇ ਵੀ ਪਾਰਟੀ ਦੇ ਪੰਜਾਬ 'ਚ ਅਕਾਲੀ ਦਲ ਦੇ ਤੇਰਾਂ ਸੀਟਾਂ ਨੇ, ਜੇ ਤੇਰਾਂ ਵੀ ਐਮਪੀ ਜਿੱਤ ਕੇ ਵਗ ਜਾਣ ਤਾਂ ਵੀ ਕੋਈ ਵੈਲਿਊ ਨਹੀਂ ਪੈਂਦੀ। ਉਹ ਕਹਿੰਦੇ ਅਸੀਂ ਕਰਪਸ਼ਨ ਖਤਮ ਕਰਾਂਗੇ। ਕਿਹੜੇ ਮਹਿਕਮੇ 'ਚ ਕਰਪਸ਼ਨ ਖਤਮ ਹੈ, ਮੈਨੂੰ ਦੱਸ ਦੇਣ ਕਿਸੇ।
ਜਵਾਬ ਲੈ ਲਈਏ, ਜਵਾਬ ਲੈ ਲਈਏ, ਖੜੇ ਨੇ।
ਤੋਂ ਪਹਿਲਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਰਾਹੀਂ। ਇਹ ਜਿਹੜਾ ਮੇਰਾ Congress ਵੀਰ ਮੇਰਾ ਕਹਿ ਰਿਹਾ ਨਾ ਵੀ ਸਾਡੀ ਲੜਾਈ BJP ਤੇ Congress ਦੀ ਹੈ, ਇੱਕ ਇਹ Congress ਦਾ ਬੰਦਾ ਜਿਹੜਾ ਢਾਈ ਸੌ ਕਿਲੋਮੀਟਰ ਚੱਲ ਗਿਆ, ਜਿਹੜਾ ਬੰਦਾ ਤਿਤਲੇ ਦੱਸਦਾ, ਉਹਨੂੰ ਚਾਰ ਤਰੀਕ ਨੂੰ ਪਤਾ ਲੱਗ ਜੂ ਵੀ ਤਿਤਲੇ ਨੇ ਕਿ ਭਮੱਕੜ ਨੇ। ਇਹ ਭਗਵੰਤ ਮਾਨ ਦਾ ਪ੍ਰੈਸ਼ਰ ਹੀ ਹੈ, ਲੋਕ ਤਾਂ ਡਰਦੇ ਮਾਰੇ ਖੜੇ ਨਹੀਂ ਹੋ ਰਹੇ, ਬੋਲ ਨਹੀਂ ਸਕਦੇ। ਇਹਨੇ ਬੰਦੇ ਨੇ ਦੋ ਸਾਲਾਂ ਦੇ ਵਿੱਚ ਇੰਨਾ ਕੰਮ ਕਰਕੇ ਦਿਖਾਤਾ, ਕਰ ਵੀ ਰਿਹਾ ਹੈ, ਠੀਕ ਹੈ ਨਹੀਂ ਭੈਣ ਜੀ? ਤੁਹਾਨੂੰ ਕੱਲੇ ਕੱਲੇ ਵੱਲ ਦਾ ਜਵਾਬ ਮਿਲੂ, ਠੀਕ ਹੈ।
ਆ ਇੱਕ ਮਿੰਟ ਜੀ, ਇੱਕ ਮਿੰਟ। ਮੈਂ ਮੈਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਪ੍ਰੋ pro Punjab ਚੈਨਲ ਦੇ ਰਾਹੀਂ ਸਾਰੇ Dhuri ਵਾਸੀਆਂ ਨੂੰ ਬੇਨਤੀ ਕਰਦਾ ਵੀ ਪਹਿਲੀ ਵਾਰ ਸੀਐਮ ਮਿਲਿਆ, ਆਪਸ 'ਚ ਨਾ ਲੜੋ, Dhuri ਲਈ ਕੁਝ ਲੈ ਲਓ।
ਤਾਂ ਜਵਾਬ ਜੀ ਜੀ ਜੇ ਪਾਸੇ ਦੇਖਿਆ ਜਾਵੇ ਅਕਾਲੀ ਦਲ ਦੇ ਵੱਲੋਂ, ਤਾਂ ਅਕਾਲੀ ਦਲ ਦੇ ਵੱਲੋਂ ਇਕਬਾਲ ਸਿੰਘ ਝੁੰਦਾ ਹੁਣ ਟਿਕਟ ਦਿੱਤੀ ਗਈ ਹੈ, ਪਰ ਪਿਛਲੇ ਦਿਨਾਂ ਦੇ ਵਿੱਚ ਢੀਂਡਸਾ ਉਹਨਾਂ ਨੇ ਜਿਸ ਹਿਸਾਬ ਦੇ ਨਾਲ ਵਿਰੋਧ ਕੀਤਾ ਕਿ ਹਾਂ ਠੀਕ ਹੈ ਮੈਨੂੰ ਟਿਕਟ ਮਿਲਣੀ ਚਾਹੀਦੀ ਸੀ, ਪਰ ਦੂਜੇ ਪਾਸੇ ਹੁਣ ਜਦੋਂ ਇਕਬਾਲ ਸਿੰਘ ਝੁੰਦਾ ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਉਹ ਵਰਕਰ ਜਿਹੜੇ ਨੇ ਉਹਨਾਂ ਦੇ ਨਾਲ ਨੇ?
ਬਾਈ ਜੀ, ਜਿਹੜੀ ਅਕਾਲੀ ਦਲ ਪਾਰਟੀ ਦੀ ਗੱਲ ਕਰਦੇ ਹੋ ਤਾਂ ਖੇਤਰੀ ਪਾਰਟੀ ਹੈ, ਇਹਦਾ ਭਰਾ ਐਤਕੀ ਸਾਨੂੰ ਜਿਤਾ ਰਹੇ ਨੇ, ਇਹ ਸਾਡੇ ਤੋਂ ਬਾਹਰ ਨਹੀਂ ਹੈਗੇ।
ਤੁਹਾਨੂੰ ਜਿਤਾ
ਇਹਨਾਂ ਬਾਰੇ ਮੈਂ ਕੋਈ ਨਹੀਂ ਬੋਲਣਾ, ਇਹ ਸਾਡੇ ਨਾਲ ਨੇ। ਇਹਨਾਂ ਨੇ ਵੀ ਬੰਦੀ ਸਿੰਘਾਂ ਦੀ ਗੱਲ ਕੀਤੀ, ਅਸੀਂ ਵੀ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ।
ਨਹੀਂ, ਇਹ ਜਿਤਾ ਰਹੇ ਨੇ ਤੁਹਾਨੂੰ?
ਹਾਂ, ਸਾਡੇ ਨਾਲ ਨੇ, ਬਿਲਕੁਲ ਨਾਲ।
ਹਾਂਜੀ ਸਰ, ਮੈਂ ਧਰਮਪਾਲ ਗਰਗ, ਪ੍ਰਧਾਨ ਵਪਾਰ ਮੰਡਲ Dhuri. ਇਹ ਜਿੰਨੇ ਵੀ ਇੱਥੇ ਪਾਰਟੀਆਂ ਵਾਲੇ ਖੜੇ, ਕੋਈ ਬੇਨਤੀ ਹੈ ਮੇਰੀ, ਇਹ ਕਹੇ ਰੰਗਲਾ ਪੰਜਾਬ ਬਣ ਗਿਆ, ਰੰਗਲਾ ਪੰਜਾਬ ਐਦਾਂ ਨਹੀਂ ਬਣਦਾ। ਇਹ ਦੱਸ ਦੇਣ ਵੀ ਅੱਜ ਤੱਕ ਵਪਾਰੀ ਕਿੰਨੇ ਮਾਰੇ ਗਏ, ਕਿੰਨੇ ਤੋਂ ਫਰੋਤੀਆਂ ਮੰਗੀਆਂ ਗਈਆਂ, ਕਿੰਨੇ ਸਾਡੇ ਮਾਂ ਭੈਣਾਂ ਚੁੰਨੀਆਂ ਖਿੱਚੀਆਂ ਗਈਆਂ, ਕਿੰਨੇ ਕੁ ਅਸੀਂ ਸੇਫ ਹਾਂ। ਕੋਈ ਪਾਰਟੀ ਹੱਥ ਖੜੇ ਨੇ, ਮੈਨੀਫੈਸਟੋ ਹੈ ਕੋਈ ਵਪਾਰੀ ਬਚਾਉਣ ਦਾ ਤਰੀਕਾ ਕੋਈ? ਆ ਜਿਹੜੇ ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ, ਨਸ਼ੇ ਬੰਦ ਹੋ ਗਏ, ਇਹ ਮੁੱਦੇ ਨਹੀਂ ਆਉਂਦੇ। ਆ ਗਲੀ ਨਹੀਂ ਸਾਫ਼ ਹੋਈ, ਆ ਨਾਲੇ ਨਾਲੇ ਸਾਫ਼ ਹੁੰਦੀ ਨਹੀਂ, ਇਹ ਨਹੀਂ ਹੋਣੀਆਂ। ਅਸੀਂ ਕਹਿੰਦੇ ਸਭ ਤੋਂ ਬੜਾ ਮੁੱਦਾ ਨਸ਼ੇ ਦਾ, ਘਰ ਘਰ ਬੱਚੇ ਮਰ ਰਹੇ ਨੇ, ਉਹਨਾਂ ਨੂੰ ਬਚਾਉਣ ਦਾ ਸਰ ਕਿਹਦੇ ਕਿਹਦੇ
ਜਵਾਬ ਲੈ ਲੈਣੇ ਇੱਕ ਮਿੰਟ। ਹਾਂ
ਜੀ ਸਰ,
ਨਸ਼ਿਆਂ ਦੇ ਮੁੱਦੇ ਦੇ ਉੱਪਰ ਕਹਿੰਦੇ ਕੁਝ ਨਹੀਂ ਹੋਇਆ, ਕੋਈ ਡਿਵੈਲਪਮੈਂਟ ਨਹੀਂ ਹੋਈ।
ਦੇਖੋ, ਜਿਹੜਾ ਵੀ ਕਹਿ ਰਹੇ ਨੇ ਇਹ ਇਹ ਕੋਈ ਅੱਜ ਦੀ ਚੱਲ ਦੀ ਚੀਜ਼ ਨਹੀਂ ਚੱਲ ਰਹੀ। ਆਮ ਆਦਮੀ ਪਾਰਟੀ ਨੂੰ ਹਲੇ ਸਵਾ ਦੋ ਸਾਲ ਹੋਏ ਨੇ। ਆਮ ਆਦਮੀ ਪਾਰਟੀ ਦੀ ਨੀਅਤ ਅਤੇ ਨੀਤੀ ਦੋਨੇ ਸਾਫ਼ ਨੇ ਔਰ ਸਾਰੇ ਮਸਲੇ ਹੱਲ ਹੋਣਗੇ, ਸਾਰੇ ਨਸ਼ੇ ਵੀ ਬੰਦ ਕੀਤੇ ਜਾਣਗੇ, ਪਰ ਟਾਈਮ ਤਾਂ ਲੱਗਦਾ। ਜਿਹੜੇ ਸੱਤਰ ਸਾਲ ਦੇ, ਪਝੱਤਰ ਸਾਲ ਦੇ ਜਿਹੜੇ ਐਡੇ ਐਡੇ ਪੂਰੇ ਦੇਸ਼ ਦੇ ਵਿੱਚ ਇਹ ਵਿਗੜੇ ਹੋਏ ਨੇ ਕੰਮ, ਮਾਹੌਲ ਹੌਲੀ ਹੌਲੀ ਹੋਊਗਾ, ਪਰ ਵਿਕਾਸ ਹੋ ਜ਼ਰੂਰ ਹੋ ਰਿਹਾ। ਵਿਕਾਸ ਦੇ ਨਾਂ ਤੇ ਆਮ ਆਦਮੀ ਪਾਰਟੀ ਪੂਰੀ ਜਿੱਤ ਰਹੀ ਹੈ, ਮੂਹਰੇ ਆ ਰਹੀ ਹੈ।
ਨਸ਼ਿਆਂ ਤੇ ਨੱਥ ਪਾਉਣ ਲਈ ਸਾਡੇ ਜਿਹੜੇ ਸਾਡੇ ਜਿਹੜੇ ਮੰਤਰੀ ਇੱਥੋਂ ਖੜੇ ਹੋਏ ਨੇ, ਖੇਡ ਮੰਤਰੀ, ਉਹਨਾਂ ਨੇ ਪੰਜਾਬ ਲਈ ਜਿਹੜੀ ਖੇਡ ਦੀ ਪਾਲਿਸੀ ਆ ਉਹ ਇੰਨੀ ਵਧੀਆ ਬਣਾਤੀ ਵੀ ਅੱਜ ਜਿਹੜਾ ਬੱਚਾ ਨੈਸ਼ਨਲ ਇੰਟਰਨੈਸ਼ਨਲ ਖੇਡੂਗਾ ਉਹਨੂੰ ਇਹ ਪਤਾ ਹੋਊਗਾ ਵੀ ਮੈਂ ਅੱਜ ਤੋਂ ਬਾਅਦ ਕਿਹੜੀ ਨੌਕਰੀ ਕਰੂੰਗਾ।
ਜੀ ਜੀ ਜੀ
ਜਿਹੜੀ ਇਹ ਨਸ਼ਿਆਂ ਦੀ ਗੱਲ ਕਰਦੇ ਆ, ਨਸ਼ਾ ਨਸ਼ਿਆਂ ਦੀ ਗੱਲ ਕਰਦੇ ਆ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ, ਅੱਜ ਚਾਰ ਗੁਣਾ ਦਾ ਨਸ਼ਾ ਹੋ ਗਿਆ, ਨਸ਼ਾ ਖਤਮ ਨਹੀਂ ਹੋਇਆ। ਤੇ ਕੋਈ ਵਾਅਦਾ
ਵੱਡੇ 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 ਕਾਲਜਾਂ 'ਚ ਨਸ਼ਾ ਚੱਲ ਰਿਹਾ, ਚਾਹੇ ਸਰਕਾਰੀ ਕਾਲਜ ਹੈ ਚਾਹੇ ਪ੍ਰਾਈਵੇਟ ਕਾਲਜ ਹੈ, ਸਾਰੇ ਕਾਲਜ ਨਸ਼ਾ ਸਰੇਆਮ ਚੱਲ ਰਿਹਾ, ਸਟੂਡੈਂਟ ਸਾਰੇ ਨਸ਼ਾ ਕਰ ਰਹੇ ਨੇ।
ਕਹਿੰਦੀ ਇੱਕ ਹਜ਼ਾਰ ਰੁਪਏ ਦਵਾਂਗੇ, ਇੱਕ ਰੁਪਈਆ ਨਹੀਂ ਦਿੱਤਾ।
ਡੇਢ ਸਾਲ ਡੇਢ ਸਾਲ ਇੱਥੇ ਡੇਢ ਸਾਲ ਡੇਢ ਸਾਲ ਸਿਮਰਨਜੀਤ ਸਿੰਘ ਮਾਨ ਰਹੇ ਨੇ ਐਮਪੀ ਇੱਥੇ, ਡੇਢ ਸਾਲ ਸਿਮਰਨਜੀਤ ਸਿੰਘ ਮਾਨ ਐਮਪੀ ਰਹੇ ਨੇ।
ਜਿਹੜਾ ਡੇਢ ਸਾਲ ਸਿਮਰਨਜੀਤ ਸਿੰਘ ਮਾਨ ਜੀ ਰਹੇ ਨੇ, ਉਹ ਤਾਂ ਇੱਕ ਲੋਕਾਂ ਨੇ ਭਗਵੰਤ ਮਾਨ ਜੀ ਨੂੰ ਜਵਾਬ ਦਿੱਤਾ ਵੀ ਤੁਸੀਂ ਦੋ ਸਾਲਾਂ 'ਚ ਸਾਡਾ ਕੀ ਕੁਝ ਖਰਾਬ ਕੀਤਾ। ਉਹ ਮਤਲਬ ਕਿ ਇੱਕ ਤਰ੍ਹਾਂ ਦੇ ਬਾਈ Election ਦੇ ਵਿੱਚ ਖੜੇ ਸੀਗੇ, ਭਗਵੰਤ ਮਾਨ ਸਾਹਿਬ ਨੂੰ ਜਵਾਬ ਦਿੱਤਾ ਵੀ ਤੁਸੀਂ ਅੱਠ ਸਾਲ ਪਹਿਲਾਂ ਲਾ ਗਏ, ਦੋ ਸਾਲ ਹੁਣ ਮੁੱਖ ਮੰਤਰੀ ਰਹਿ ਗਏ, ਵੀ ਤੁਹਾਡੇ ਤੋਂ ਵਿਕਾਸ।
ਆਪ ਦਾ ਵੋਟ ਬੈਂਕ ਹੈ ਨਹੀਂ ਸੀ
ਇਹਨਾਂ ਦਾ ਆਪਣਾ ਵੋਟ ਬੈਂਕ ਪੁਰਾਣਾ ਹੈਗਾ ਸੀਗਾ, ਉਹ ਗੱਲ ਐਗਰੀ ਕਰਦੇ ਆ, ਪਰ ਲੋਕਾਂ ਨੇ ਜਵਾਬ ਇਹਨਾਂ ਨੂੰ ਭਗਵੰਤ ਮਾਨ ਜੀ ਨੂੰ ਦਿੱਤਾ।
ਇਹ ਇੱਕ ਦੂਜੇ ਨੂੰ ਅਸੀਂ ਲੋਕ ਜਿਹੜੀ ਜੈਲਸੀ ਦੀ ਭਾਵਨਾ ਹੈ ਇਹ ਉਹਦਾ ਸ਼ਿਕਾਰ ਨੇ। ਨਿਯੁਕਤੀ ਪੱਤਰ ਦਿੱਤੇ ਬਣੇ, ਇਹਨਾਂ ਦੇ ਵਿੱਚੋਂ ਹੀ ਲੋਕ ਕੋਰਟਾਂ ਦੇ ਵਿੱਚ ਚਲੇ ਗਏ, ਉੱਥੋਂ ਸਟੇਆਂ ਲਵਾ ਲੀਆਂ ਜਿੱਥੇ ਉਹਨਾਂ ਨੇ ਆਪਦੇ ਕੰਮ ਰੋਕੇ ਨੇ, ਬੱਚਿਆਂ ਨੂੰ ਵੀ ਰੋਕ ਲਿਆ।
ਦੇਖੋ, ਸਰਕਾਰ ਦੀ ਨੀਅਤ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਜਦੋਂ ਨਿਯੁਕਤੀ ਪੱਤਰ ਦਿੱਤੇ ਨੇ, ਪਰ ਕੋਰਟ, ਮਾਨਯੋਗ ਜੋ ਸਾਡੀਆਂ ਕੋਰਟਾਂ ਨੇ, ਉਹਨਾਂ ਤੋਂ ਬਾਹਰ ਹੋ ਕੇ ਕੋਈ ਸਰਕਾਰ ਕੰਮ ਨਹੀਂ ਕਰ ਸਕਦੀ। ਇਹ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ, ਇਹਨਾਂ ਦੇ ਵਿੱਚੋਂ ਹੀ ਸਾਡੇ ਬੱਚੇ ਭੈਣ ਭਾਈ ਜਿਹੜਾ ਕੋਰਟਾਂ ਦੇ ਵਿੱਚ ਜਾ ਕੇ ਇਹਨਾਂ ਨੇ ਕੇਸ ਪਾਤੇ, ਉਹਨਾਂ ਕਰਕੇ ਬੱਚੇ ਇਹ ਖੇ ਖਰਾਬ ਹੋ ਰਹੇ ਨੇ। ਸਾਨੂੰ ਪਤਾ ਹੈ ਸਰਕਾਰ ਵੱਲੋਂ ਇਹ ਪੂਰਾ ਚੱਲ ਰਿਹਾ ਕਿ ਜਲਦ ਤੋਂ ਜਲਦ ਕੋਰਟਾਂ ਦੇ ਵਿੱਚ ਵੀ ਇਹਨਾਂ ਦੀ ਪੈਰਵਾਈ ਕਰਕੇ ਇਹਨਾਂ ਬੱਚਿਆਂ ਨੂੰ ਇਨਸਾਫ ਦਿਵਾਇਆ ਜਾਵੇ, ਪਰ ਉਹਦੇ ਲਈ ਟਾਈਮ ਲੱਗਦਾ, ਕਿਉਂਕਿ ਜਿਹੜੀ ਕੋਰਟ ਦੀ ਕਾਰਵਾਈ ਉਹ ਤੁਹਾਨੂੰ ਪਤਾ ਹੀ ਵੀ ਆਪਣੇ ਹੱਥ 'ਚ ਨਹੀਂ ਆਉਂਦੀ, ਉਹਨਾਂ ਨੇ ਆਪਣੇ ਹਿਸਾਬ ਨਾਲ ਚੱਲਣਾ ਹੁੰਦਾ। ਇਸ ਲਈ ਬੱਚੇ ਸਾਡੇ ਨੇ, ਇਹਨਾਂ ਬੱਚਿਆਂ ਦਾ ਪੂਰਾ ਬੱਚਿਆਂ ਦਾ ਸਾਨੂੰ ਪੂਰਾ ਦੁੱਖ ਦਰਦ ਹੈ, ਤਕਲੀਫ ਹੈ ਸਾਡੇ ਮਨ ਦੇ ਵਿੱਚ। ਸਾਡੇ ਹੀ ਬੱਚੇ ਨੇ, ਇਹ ਸਾਡੇ ਹੀ ਬੱਚੇ ਨੇ।
ਇਨਸਾਫ ਮਿਲੂਗਾ, ਸਾਰੇ ਨਾਲ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਅਸੀਂ ਆਸ਼ ਆਸ਼ਵਾਸਨ ਵੀ ਦਵਾਉਣੇ ਵੀ ਜਲਦ ਹੀ ਇਹਨਾਂ ਨੂੰ ਜਿਹੜੀਆਂ ਨਿਯੁਕਤੀਆਂ ਨੇ, ਇਹਨਾਂ ਨੂੰ ਉਹ ਜਿਹੜੀ ਨੌਕਰੀਆਂ ਨੇ ਉਹ ਜਲਦੀ ਮਿਲ ਮਿਲ ਜੇਗੀ।
ਕਿਸੇ ਇੱਕ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਦਿੱਤੀਆਂ ਨੇ ਗਈਆਂ, ਇੱਕ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ, ਜਿਹੜੇ ਕਿ ਇੱਕ ਅਗਲੇ ਨੇ ਰੱਖੀ ਆ, ਦੋ ਛੱਡਤੀਆਂ। ਇਹਨਾਂ ਨੂੰ ਵੀ ਇਨਸਾਫ ਮਿਲੂਗਾ, ਸਾਡੀ ਹਮਦਰਦੀ ਇਹਨਾਂ ਦੇ ਨਾਲ ਪੂਰੀ।
ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੀ ਹੀ ਗੱਲ ਕੀਤੀ ਜਾਊ।
ਆ ਅਕਾਲੀ ਦਲ ਵਾਲਿਆਂ ਨੇ
ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਾਰਿਆਂ।
ਆ ਅਕਾਲੀ ਦਲ ਵਾਲਿਆਂ ਨੇ ਨਸ਼ੇ ਦੀ ਗੱਲ ਕੀਤੀ ਆ, ਅਕਾਲੀ ਦਲ ਵਾਲਿਆਂ ਨੇ ਨਸ਼ੇ ਦੀ ਗੱਲ ਕਰੀ ਹੈ।
ਦੇਖੋ ਜਿਹੜੀ
ਆ ਮੇਰੇ ਵੀਰ ਖੜੇ ਨੇ, ਕਹਿੰਦੇ ਨਸ਼ਾ ਬਹੁਤ ਜ਼ਿਆਦਾ ਚੱਲ ਪਿਆ। ਮੈਂ ਇਹਨਾਂ ਨੂੰ ਐ ਪੁੱਛਣਾ ਚਾਹਣਾ, ਇਹ ਨਸ਼ਾ ਸ਼ੁਰੂ ਕਿਹਨੇ ਕਰਿਆ ਸੀਗਾ? ਇਹ ਨਸ਼ਾ ਸ਼ੁਰੂ ਕਿਹਨੇ ਕਰਿਆ
ਉਹ ਤੁਸੀਂ ਕਰਿਆ ਘਰ ਘਰ, ਤੁਸੀਂ ਕਰਿਆ, ਅਸੀਂ ਕਰਿਆ ਘਰ ਘਰ, ਆਮ ਆਦਮੀ ਪਾਰਟੀ ਨੇ ਕਰਿਆ ਘਰ ਘਰ।
ਦੋ ਸਾਲ ਚ ਹੋ ਗਿਆ ਇਹ ਨਸ਼ਾ, ਕਿਤੇ ਦੋ ਸਾਲ ਸ਼ੁਰੂ ਹੋ ਗਿਆ। ਇਹਨਾਂ ਨੇ ਪਿਛਲੇ ਪੰਦਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ, ਪੱਚੀ ਸਾਲਾਂ ਤੋਂ ਨਸ਼ਾ ਸ਼ੁਰੂ ਕਰਿਆ ਹੋਇਆ ਹੈ।
ਜੇ ਪਬਲਿਕ ਇਹ ਸਾਰੀ ਮੰਨਦੀ ਹੈ ਵੀ ਨਸ਼ਾ ਦੋ ਚ ਇਹ ਦੋ ਸਾਲ ਚ ਨਸ਼ਾ ਸ਼ੁਰੂ ਹੋਇਆ, ਤਾਂ ਅਸੀਂ ਮੈਂ ਆਮ ਆਦਮੀ ਪਾਰਟੀ ਦਾ ਜ਼ਿੰਮੇਵਾਰ ਸ਼ਖਸ ਹੋਣ ਦੇ ਨਾਤੇ, ਜੇ ਪੂਰਾ ਪੰਜਾਬ ਇਹ ਮੰਨਦਾ ਹੈ, ਇਹ ਦੋ ਚਾਰ ਬੰਦੇ ਦੇ ਕਹਿਣ ਵੀ ਦੋ ਸਾਲਾਂ 'ਚ ਹੀ ਨਸ਼ਾ ਸ਼ੁਰੂ ਹੋਇਆ, ਤਾਂ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਵੀ ਆਹ ਦੋ ਸਾਲਾਂ 'ਚ ਸਾਨੇ ਨਸ਼ਾ ਸ਼ੁਰੂ ਕੀਤਾ।
ਗੋਲਾ ਖਾਣ ਲੱਗੇ ਹੋਏ ਨੇ, ਉਹ ਪੁੱਛ ਲਓ ਗੋਲਾ ਕੌਣ ਖਾਂਦਾ ਹੈ, ਗੋਲਾ ਕੌਣ ਖਾਣ ਲੱਗਿਆ ਹੋਇਆ? ਉਹ ਵੀ ਨਸ਼ਾ, ਗੋਲੇ ਵਾਲਾ, ਗੋਲੇ ਵਾਲਾ ਵੀ ਨਸ਼ਾ ਹੀ ਹੈ। ਉਹ ਦੱਸੋ
ਤੁਸੀਂ ਇੱਕ ਗੱਲ ਦੱਸੋ ਜੀ, ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਹੋ, ਸਰਕਾਰ ਦੇ ਨੁਮਾਇੰਦੇ ਹੋ, ਕੋਈ ਵਪਾਰੀਆਂ ਨੂੰ ਤੁਸੀਂ ਸਰਕਾਰ ਤੋਂ ਕੋਈ ਸਹੂਲਤ ਲੈ ਕੇ ਦਿੱਤੀ ਹੈ ਕਿਸੇ ਤੋਂ?
BJP ਤੋਂ ਵੀ ਹੂੰ ਨਸ਼ੇ ਦੇ ਮੁੱਦੇ ਤੇ BJP ਦਾ ਕੀ ਸਟੈਂਡ ਹੈ?
ਇਹਨਾਂ ਨੇ ਇੱਕ ਮਿੰਟ ਪਹਿਲਾਂ ਮੈਂ ਜੋ ਸੀਐਮ ਸਾਹਿਬ ਨੇ Election ਲੜਨ ਤੋਂ ਪਹਿਲਾਂ ਵਾਅਦੇ ਕੀਤੇ ਸੀ, ਕੋਈ ਵਾਅਦਾ ਪੂਰਾ ਕੀਤਾ? ਪਹਿਲਾ ਵਾਅਦਾ ਇਹਨਾਂ ਨੇ ਹਰ ਇੱਕ ਲੇਡੀਜ਼ ਨੂੰ, ਭੈਣ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦਾ ਵਾਅਦਾ ਕੀਤਾ ਸੀ। ਸਤਾਈ ਮਹੀਨੇ ਹੋ ਚੱਲੇ ਨੇ, ਸਤਾਈ ਹਜ਼ਾਰ ਰੁਪਏ ਇੱਕ ਭੈਣ ਦਾ ਇਹਨਾਂ ਕੰਨੀ ਕਰਜ਼ਾ, ਉਹ ਕਦੋਂ ਕਰਜ਼ਾ ਵਾਪਸ ਕਰਨਗੇ? ਦੂਜਾ ਦੂਜਾ ਕੁਐਸਚਨ, ਇਹਨਾਂ ਨੇ ਕਿਹਾ ਸੀ ਕਿ ਬੁਢੇਪਾ ਪੈਨਸ਼ਨ ਪੰਦਰਾਂ ਸੌ ਤੋਂ ਪੱਚੀ ਸੌ ਰੁਪਏ ਕੀਤੀ ਜਾਊਗੀ, ਪਰ ਇਹਨਾਂ ਨੇ ਪੰਦਰਾਂ ਸੌ ਹੀ ਬੰਦ ਕਰਾਤੀ, ਉਹ ਖਾ ਗਏ।
BJP
ਅਸੀਂ ਭਾਈ ਸਾਹਿਬ ਦੀ ਗੱਲ ਨਾਲ ਮੈਂ ਇਹਨਾਂ ਨੂੰ ਦੱਸਦਾ, ਹਜ਼ਾਰ ਰੁਪਿਆ ਮਹੀਨਾ ਅਸੀਂ, ਇੱਕ ਮਿੰਟ ਯਾਰ, ਇੱਕ ਮਿੰਟ, ਅਸੀਂ ਇੱਕ ਮਿੰਟ ਜੀ, ਅਸੀਂ ਕੋਈ ਵਾਅਦਾ ਨਹੀਂ ਪੂਰਾ ਕਰ ਸਕੇ, ਪਰ ਮੈਂ ਵੀ ਵੀ ਅਸੀਂ ਅਸੀਂ ਕੋਈ ਇੱਕ ਮਿੰਟ ਯਾਰ, ਅਸੀਂ ਇੱਕ ਅਸੀਂ ਇੱਕ ਮਿੰਟ ਇੱਕ ਕੋਈ ਵਾਅਦਾ ਨਹੀਂ ਪੂਰਾ ਕਰ ਸਕੇ, ਪਰ ਅਸੀਂ ਕਿਸਾਨ ਨਹੀਂ ਮਰਵਾਏ। ਅੱਠ ਸੌ ਛਿਆਨਵੇਂ ਕਿਸਾਨ BJP ਨੇ ਮਰਵਾਏ ਨੇ। ਇਹ ਰੌਲਾ ਪਾਉਣ ਨਾਲ ਹੀ ਦੋ ਰੌਲਾ,
ਜੇ ਰੌਲਾ ਪਾਓਗੇ ਫਿਰ ਸੁਣਨਾ ਨਹੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬੈਠੋ ਸਹੀ। ਦੋ ਮਿੰਟ, ਦੋ ਮਿੰਟ, ਰੁਕੋ, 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 ਇੱਕ ਮਿੰਟ।
ਚੁੱਪ ਤਾਂ ਕਰੋ ਸੀ, ਚੁੱਪ ਕਰੋ ਸਾਰੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ ਜਵਾਬ ਲੈਣਾ ਆਏ ਕਰੋ। ਇੱਕ ਮਿੰਟ, ਦੇਖੋ ਰੌਲਾ ਪਾਉਣ ਨਾਲ ਨਹੀਂ, ਦੇਖੋ ਰੌਲਾ ਨਾ ਪਾਓ,
ਅਸੀਂ ਅੱਠ ਸੌ ਛਿਆਨਵੇਂ ਕਿਸਾਨ ਨਹੀਂ ਮਰਵਾਏ
ਰੌਲਾ ਨਾ ਪਾਓ, ਆਪਾਂ ਜਵਾਬ ਲੈਣੇ ਆ, ਜਵਾਬ ਲੈਣੇ ਆ।
ਕਿਸਾਨਾਂ ਦੀ
ਹਾਂ,
ਸੋਨੂੰ। ਹਾਂਜੀ, ਇਹਨਾਂ ਜਵਾਬ ਦਿੱਤਾ, ਪੁੱਛੋ।
ਸਾਰਿਆਂ ਨੂੰ
ਜਵਾਬ, ਚੁੱਪ ਤਾਂ ਕਰੋ, ਜਵਾਬ ਦੇ ਰਹੇ ਨੇ, ਚੁੱਪ ਕਰੋ।
ਅਸੀਂ ਇੱਕ ਮਿੰਟ, ਇਹ ਇੱਕ ਮਿੰਟ, ਇੱਕ ਮਿੰਟ, ਇਹ ਹਜ਼ਾਰ ਹਜ਼ਾਰ ਰੁਪਏ ਨੂੰ ਕਹੀ ਜਾਂਦੇ ਨੇ। ਅੱਠ ਸੌ ਛਿਆਨਵੇਂ ਕਿਸਾਨ ਮਰਵਾਤੇ, ਉਹਦਾ ਕੌਣ ਜ਼ਿੰਮੇਵਾਰ ਆ? ਬੇਗੁਨਾਹ ਕਿਸਾਨ ਮਰਵਾਤੇ, ਇਹ ਗੱਲਾਂ ਮਾਰਦੇ ਨੇ। ਸ਼ਰਮ ਆਣੀ ਚਾਹੀਦੀ ਪੰਜਾਬ ਦੇ ਵਿੱਚ BJP ਨੂੰ, BJP ਦਾ ਪਟਕਾ ਨੂੰ ਸ਼ਰਮ ਆਣੀ ਚਾਹੀਦੀ ਹੈ ਜਿਨ੍ਹਾਂ ਨੇ ਬੇਗੁਨਾਹ ਕਿਸਾਨ ਮਰਵਾਤੇ।
BJP ਇਹ ਕਹਿ ਰਹੇ ਨੇ ਕਿ ਜਿਹੜੇ ਕਿਸਾਨ ਕਹਿੰਦੇ ਜਿਹੜੇ ਕਿਸਾਨਾਂ ਦੀ ਮੌਤ ਹੋਈ ਹੈ ਧਰਨੇ ਦੇ ਵਿੱਚ, BJP ਦੇ ਉੱਪਰ ਇਲਜ਼ਾਮ ਲਗਾ ਰਹੇ ਨੇ।
ਬਿਲਕੁਲ ਗਲਤ ਆ, ਸਾਡਾ ਤਾਂ ਉਹਦੇ ਉਹਦੇ 'ਚ ਕੀ ਰੋਲ ਆ?
BJP ਦਾ ਇਸ ਗੱਲ 'ਚ ਕੋਈ ਰੌਲਾ ਨਹੀਂ ਹੈ। BJP ਇੱਕ ਇਹੀ ਜਿਹੀ ਪਾਰਟੀ ਹੈ ਜਿਹਨੇ ਅੱਜ ਤੱਕ ਕਿਸੇ ਕਿਸਾਨ ਤੇ ਲਾਠੀ ਤੱਕ ਨਹੀਂ ਚੱਕੀ, ਜਦ ਕਿ ਬਾਕੀ ਕਿਸਾਨ ਬਾਕੀਆਂ ਨੇ ਇਹਨਾਂ ਦੇ ਸਰਕਾਰਾਂ ਦੇ ਵਿੱਚ ਗੋਲੀਆਂ ਨਾਲ ਭੁੰਨੇ ਗਏ ਸੀ।
ਇੱਕ ਮਿੰਟ ਜੀ।
ਸਾਡੇ ਕੋਈ ਵੀ ਕਿਸਾਨ BJP ਦੀ ਵਜ੍ਹਾ ਨਾਲ ਨਹੀਂ ਮਰਿਆ।
ਆਪ ਪਾਰਟੀ ਦਾ ਸੁਪਰੀਮੋ ਖੁਦ ਜੇਲ੍ਹ ਦੇ ਵਿੱਚ ਹੈ ਸ਼ਰਾਬ ਘੁਟਾਲੇ 'ਚ।
ਦੂਜੇ ਪਾਸੇ ਜੇ ਆਪਾਂ ਦੇਖਿਆ ਜਾਵੇ ਤਾਂ ਬਾਈ ਡੇਢ ਸਾਲ ਦੇ ਵਿੱਚ, ਜਿਵੇਂ ਸਾਰੇ ਕਹਿ ਰਹੇ ਨੇ ਡੇਢ ਸਾਲ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਐਮਪੀ ਸੀਗੇ, ਤਾਂ ਤੁਸੀਂ ਕੀ ਮੰਨਦੇ ਹੋ ਕਿ ਨਸ਼ੇ ਦੇ ਉੱਪਰ ਠੱਲ ਪਈ ਹੈ?
ਪਹਿਲਾਂ ਤਾਂ ਨਾ ਮੈਂ ਉਹਨਾਂ ਦੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਆਮ ਆਦਮੀ ਪਾਰਟੀ ਵਾਲਾ ਦਾ।
ਦੂਜੇ ਪਾਸੇ ਇਹ ਵੀ ਸਵਾਲ ਹੈ ਕਿ BJP ਕਹਿ ਰਹੇ ਨੇ ਕਿ BJP ਦਾ ਤਾਂ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ।
ਮੈਂ ਮੈਂ ਪਹਿਲਾਂ ਆਮ ਆਦਮੀ ਪਾਰਟੀ, ਉਹਨਾਂ ਨੇ ਤੁਹਾਡੇ ਤੁਹਾਡੇ ਕੈਮਰੇ ਤੇ ਸਾਫ਼ ਮੰਨ ਲਿਆ ਕਿ ਸਾਡੇ ਤੋਂ ਕੋਈ ਵੀ ਮੁੱਦਾ ਜਿਹੜਾ ਹੈਗਾ ਉਹ ਕਲੀਅਰ ਨਹੀਂ ਹੋਇਆ। ਉਹਨਾਂ ਨੇ ਸਾਫ਼ ਮੰਨ ਲਿਆ ਸਾਥੋਂ ਕੋਈ ਹੱਲ ਨਹੀਂ ਹੋਇਆ। ਸੋ ਇਸ ਕਰਕੇ ਉਹਦਾ ਹੁਣ ਉਹਨਾਂ ਨੂੰ ਤਾਂ ਗਰਾਊਂਡ ਚੋਂ ਬਾਹਰ ਹੀ ਮੰਨੀਏ। ਦੂਜੀ ਗੱਲ, ਜਿਹੜਾ ਸੁਖਪਾਲ ਖਹਿਰਾ ਉਹਦਾ ਮੈਨੂੰ ਇੱਥੇ ਕੋਈ ਲੱਭਦਾ ਹੀ ਨਹੀਂ, ਜਿਹੜੇ ਨੇ ਆ ਕੇ ਇੱਥੇ ਵਿਚਾਰੇ ਦਾ ਗੋਲਡੀ ਦਾ ਵੀ ਪਤਾ ਸਾਫ਼ ਕਰਤਾ ਹਨਾ, ਉਹਦਾ ਕੁਝ ਨਹੀਂ ਲੱਭਦਾ। ਔਰ ਦੂਜੇ ਪਾਸੇ ਜਿਹੜੇ ਕਹਿੰਦੇ ਸੀ
ਸੁਖਪਾਲ ਖਹਿਰਾ ਤਾਂ ਕਹਿੰਦੇ ਮੈਂ ਜਿੱਤ ਕੇ ਜਾਊਂ ਇੱਥੋਂ।
ਆ ਜਿੱਤਿਆ ਪਿਆ ਦੇਖ ਲਓ, ਇੱਕ ਬੰਦਾ ਬੋਲਣ ਵਾਲਾ ਹੈਗਾ, ਬੁਲਾਓ ਬੁਲਾਓ ਕੋਈ ਵੀ ਬੰਦਾ ਹੋਵੇ ਸੁਖਪਾਲ ਖਹਿਰੇ ਦਾ। ਜਿਹੜਾ ਡੇਢ ਸਾਲ ਦਾ ਸਮਾਂ ਡੇਢ ਸਾਲ ਦਾ ਸਮਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮਿਲਿਆ ਸੀ, ਆ ਸਾਰੀ ਪਾਰਟੀ ਵਾਲੇ ਖੜੇ ਆ, ਇੱਕ ਬੰਦਾ ਸਾਡੇ ਤੇ ਉਂਗਲ ਕਰਕੇ ਕਹਿੰਦੇ ਕਿ ਯਾਰ ਇਹਨਾਂ ਨੇ ਕਿਸੇ ਗੱਲ ਦੀ ਦਰਿਆਫਤ ਕੀਤੀ ਹੈ। ਕਿਸੇ ਪਿੰਡ ਦੇ ਵਿੱਚ ਕਿਸੇ ਪਾਰਟੀ ਦਾ ਸਰਪੰਚ ਸੀ, ਅਸੀਂ ਹਰ ਸਰਪੰਚ ਤੱਕ ਪਹੁੰਚ ਕੀਤੀ ਕਿ ਗ੍ਰਾਂਟ ਆਈ ਹੈ, ਤੈਨੂੰ ਲੋਕਾਂ ਨੇ ਜਿਤਾਇਆ, ਤੇਰੇ ਸਿਰ ਸਿਰ ਹੈ, ਤੈਨੂੰ ਨਾਲ ਲੈ ਕੇ ਗ੍ਰਾਂਟ ਵੰਡਣੀ ਹੈ। ਇੱਕ ਇੱਕ ਪੈਸਾ ਜਿੰਨਾ ਸੀ ਡੇਢ ਸਾਲ ਦਾ ਸਾਰਾ ਵੰਡਿਆ ਬਾਈ। ਪਾਣੀ ਵਾਲੀਆਂ ਪਾਣੀ ਵਾਲੀਆਂ ਟੈਂਕੀਆਂ ਤੋਂ ਲਾ, ਆਰਸੀਸੀ ਮੇਜ਼ਾਂ ਤੋਂ ਲਾ, ਚਾਹੇ ਹਸਪਤਾਲ ਦੇ ਵਿੱਚ ਪੈਸਾ ਭੇਜਣਾ ਹੋਵੇ, ਚਾਹੇ ਆਪਣੀ ਬਿਜਲੀ ਦੇ ਨਵੀਨੀਕਰਨ ਦੇ ਲਈ ਹੋਵੇ, ਇੱਕ ਇੱਕ ਪੈਸਾ ਵੰਡਿਆ, ਟਰਾਈਸਾਈਕਲ ਦਾ ਹੋਵੇ। ਸੋ ਇਸ ਕਰਕੇ ਡਿਵੈਲਪਮੈਂਟ ਦੇ ਤੌਰ ਤੇ ਜੇ ਅਸੀਂ ਮਾਨ ਸਾਹਿਬ ਨੂੰ ਦੇਖੀਏ, ਮੈਂ ਸਮਝਦਾ ਉੱਨੀ ਸੌ ਨੜਿਨਵੇਂ ਦੇ ਵਿੱਚ ਵੀ ਸਰਬੋਤਮ ਜਿਹੜਾ ਹੈਗਾ ਸੀ ਅਵਾਰਡ ਮਿਲਿਆ ਸੀ ਬੈਸਟ ਐਮਪੀ ਦਾ। ਇਸ ਵਾਰ ਵੀ ਸੈਂਟਰ ਨੇ ਸਵਾ ਦੋ ਕਰੋੜ ਰੁਪਇਆ ਦਿੱਤਾ।
ਸੁਖਪਾਲ ਖਹਿਰਾ ਨੂੰ ਜੋ ਸੁਖਪਾਲ ਖਹਿਰਾ ਨੂੰ ਜੋ ਉਤਾਰਿਆ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਤਾਂ ਇੱਥੋਂ ਜਿੱਤ ਕੇ ਹੀ ਜਾਊਂਗਾ। ਉਹਨਾਂ ਨੇ ਹਾਲਾਂਕਿ ਕਿਹਾ ਕਿ ਮੈਂ ਸਿਮਰਨਜੀਤ ਸਿੰਘ ਮਾਨ ਹੋਣਾ ਹੀ ਪਹਿਲਾਂ ਸਪੋਰਟ ਕਰਦੇ, ਪਰ ਕਹਿੰਦੇ ਹੁਣ ਮੈਂ Election ਮੈਂ ਹੀ ਜਿੱਤੂੰਗਾ।
ਉਹ ਯਾਰ ਉਹ ਕਿੱਥੇ ਜਿੱਤ ਜੂ ਬਾਈ, ਉਹਦਾ ਤਾਂ ਇਹ ਨਹੀਂ ਪਤਾ, ਮੈਨੂੰ ਪਤਾ ਨਹੀਂ ਇਹਨਾਂ ਨੇ Congress ਵਾਲਿਆਂ ਨੇ ਉਹ ਤੇ ਕਿਵੇਂ ਭਰੋਸਾ ਕਰ ਲਿਆ। ਉਹ ਤੀਜੇ ਦਿਨ ਦਾ ਪਾਰਟੀ ਬਦਲ ਕੇ ਖੜ ਜਾਂਦਾ। ਪਹਿਲਾਂ ਉਹ ਚੁੱਕ ਕੇ ਪਹਿਲਾਂ ਚੁੱਕ ਕੇ ਆਮ ਆਦਮੀ ਪਾਰਟੀ 'ਚ ਆ ਗਿਆ, ਫਿਰ ਉਹਨੇ ਆਪਣੀ ਪਾਰਟੀ ਬਣਾ ਲਈ, ਫਿਰ ਉਹ ਜਾ ਕੇ ਕੈਪਟਨ ਅਮਰਿੰਦਰ ਦੇ ਪੈਰਾਂ 'ਚ ਡਿੱਗ ਗਿਆ ਹੈਲੀਕਾਪਟਰ ਤੋਂ, ਸਾਰਿਆਂ ਨੇ ਤੁਸੀਂ ਦੇਖਿਆ ਹੋਣਾ। ਉਹਦਾ ਕੋਈ ਭਰੋਸਾ ਹੈ ਨਹੀਂ, ਇੱਥੇ ਸਾਰੇ ਲੋਕ ਜਾਣਦੇ ਆ। ਜਿਹੜਾ ਉਹਨੂੰ ਇਹ ਸੀ ਕਿ ਹਵਾ ਬਣੂ, ਮੈਨੂੰ ਖਹਿਰੇ ਨੂੰ ਚੁੱਕਣਗੇ, ਤੁਸੀਂ ਗਰਾਊਂਡਾਂ ਤੇ ਜਾ ਕੇ ਦੇਖ ਲਓ, ਇੱਥੇ ਹੀ ਦੇਖ ਲਓ, ਇੱਕ ਬੰਦਾ ਨਹੀਂ ਦੇਖਦਾ ਖਹਿਰੇ ਦਾ, ਜੇ ਦਿਖਦਾ ਤਾਂ ਦੱਸ।
ਬਾਕੀ ਪਾਰਟੀਆਂ ਖੜੀਆਂ ਨੇ ਹਨਾ ਜੀ, ਬਾਕੀ ਪਾਰਟੀਆਂ ਖੜੀਆਂ ਨੇ, ਕੋਈ ਬੰਦਾ ਇੰਨੀ ਗੱਲ ਕਹਿ ਦੇ ਵੀ ਮਾਨ ਦਲ ਵਾਲਿਆਂ ਨੇ ਕੋਈ ਇੱਕ ਪੈਸੇ ਦਾ ਨਸ਼ਾ ਵੇਚਿਆ, ਸਾਨੂੰ ਨੀਵੀਂ ਥਾਂ ਬਿਠਾ ਲਿਓ। ਅੱਜ ਦਾ ਨਹੀਂ, ਚਾਲੀ ਸਾਲ ਤੋਂ ਜਦੋਂ ਦੀ ਪਾਰਟੀ ਚੱਲਦੀ ਪਈ, ਕਿਸੇ ਦਾ ਨਸ਼ਾ ਵੇਚਿਆ ਹੋਵੇ ਇੱਕ ਪੈਸੇ ਦਾ ਵੀ ਮਾਨ ਸਾਹਿਬ ਨੇ, ਤਾਂ ਅਸੀਂ ਜ਼ਿੰਮੇਵਾਰ ਹਾਂ।
ਯਾਰ, ਇੱਥੇ ਆਪ ਵਾਲੇ ਖੜੇ ਨੇ, ਇੱਕ ਜਵਾਬ ਦੇ ਦੇਣਾ। ਸ਼ੂਗਰ ਮਿਲ ਸਾਡਾ ਬੰਦ ਹੋਇਆ ਹੋਇਆ ਹੈ। ਕਿਸਾਨਾਂ ਦਾ ਇੱਕੋ ਹੀ ਮੁੱਦਾ ਸੀ, ਇੱਕੋ ਹੀ ਇੱਥੇ ਸਾਨੂੰ ਆਮਦਨ ਦਾ ਕਿਸਾਨਾਂ ਨੂੰ ਸਾਧਨ ਸੀਗਾ, ਜਿਹੜਾ ਇਹ ਬੰਦ ਕਰਤਾ। ਮੈਨੂੰ ਲੱਗਦਾ ਵੀ ਵੇਚਣਾ ਵੀ ਹੋਣਾ ਇਹਨਾਂ ਨੇ।
ਪੈਸੇ ਨਹੀਂ ਦਿੰਦੇ, ਸ਼ੂਗਰ ਮਿਲ ਨੂੰ ਕੀ ਕਰਾਂਗੇ? ਉਹਦਾ ਪਹਿਲਾਂ ਕਿਸਾਨਾਂ ਦੇ ਪੈਸੇ ਨਹੀਂ ਦਿੰਦੇ। ਪੰਜ ਕਰੋੜ ਰੁਪਈਆ ਪ੍ਰਾਈਵੇਟ ਮਿਲ ਹੈ, ਉਹ ਪ੍ਰਾਈਵੇਟ ਮਿਲ ਹੈ, ਅਗਲਾ ਨਹੀਂ ਚਲਾਉਣਾ ਚਾਹੁੰਦਾ, ਆਪਾਂ ਉਹਨੂੰ ਜਦ ਧੱਕੇ ਨਾਲ ਥੋੜਾ ਚਲਾ ਸਕਦੇ ਹਾਂ ਕਿਸੇ ਦੀ ਦੁਕਾਨ ਨੂੰ। ਆਪਾਂ BJP ਵਾਲਿਆਂ ਦੀ ਗੱਲ ਕਰ ਲਈਏ, ਇਹ ਕਹਿੰਦੇ ਆ ਇਹ ਇਹ ਕਹਿੰਦੇ ਨੇ ਭ੍ਰਸ਼ਟਾਚਾਰ ਤੇ ਗੱਲ ਕਰਾਂਗੇ।
ਸੀਐਮ ਸਾਹਿਬ ਕਿਸਾਨੀ ਦੇ ਹਰ ਮੁੱਦੇ ਤੇ ਖੜੇ ਨੇ, ਹਰ ਮੁੱਦਾ ਉਹ ਪਰਸਨਲੀ ਨਾਲ ਬਹਿ ਕੇ ਨਿਬੇੜ ਰਹੇ ਨੇ।
ਉਹ ਇੱਕ ਮਿੰਟ, ਉਹ ਭ੍ਰਸ਼ਟ ਉਹ ਭ੍ਰਸ਼ਟਾਚਾਰ ਦੀ ਭ੍ਰਸ਼ਟ ਭ੍ਰਸ਼ਟਾਚਾਰ ਦੀ ਇਹ ਗੱਲ ਕਰਦੇ ਨੇ।
ਬੇਨਤੀ ਹੈ, ਹੱਥ ਬੰਨ ਕੇ ਬੇਨਤੀ ਹੈ।
ਉਹ ਭ੍ਰਸ਼ਟ ਭ੍ਰਸ਼ਟਾਚਾਰ ਦੀ ਇਹ ਗੱਲ ਕਰਦੇ ਨੇ, ਸੱਤਰ ਹਜ਼ਾਰ ਕਰੋੜ ਰੁਪਏ ਦਾ ਘਟਾਲਾ ਹੈ ਜੀ ਅਜੀਤ ਪਵਾਰ ਤੇ, ਉਹ ਮਸ਼ੀਨ ਵਿੱਚ ਦੀ ਕੱਢ ਕੇ ਸਾਫ਼ ਕਰਤਾ।
ਇੱਕ ਮਿੰਟ, ਆਪਾਂ ਸਵਾਲ ਸਵਾਲ ਲੈ ਲਈਏ।
ਐਡੇ ਐਡੇ ਘਟਾਲੇ ਬਾਅਦ BJP ਦੇ ਵਿੱਚ ਨੇ, ਇਹ ਭ੍ਰਸ਼ਟਾਚਾਰ ਦੀ ਗੱਲ ਕਰਦੇ ਨੇ।